ਸਤਿ ਸ਼੍ਰੀ ਅਕਾਲ ਜੀ। ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਰੇ ਪਰਮ ਮਿੱਤਰ ਸੰਜੂ ਕੋਲੇ, ਜਿਹਦਾ ਸ਼ਿਵਾ ਇਲੈਕਟ੍ਰੋਨਿਕਸ Dhanaula ਦੁਕਾਨ ਆ ਜੀ। ਸੋ ਆਪਾਂ ਅੱਜ ਤੁਹਾਨੂੰ ਮਿਲਾਉਣੇ ਆ ਤੇ ਬਾਈ ਤੋਂ ਆਪਾਂ ਇੱਕ ਚੀਜ਼ ਵੀ ਪਰਚੇਜ ਕੀਤੀ ਆ। ਸੋ ਤੁਸੀਂ ਸਾਡੇ ਨਾਲ ਬਣੇ ਰਹੋ, ਹਨਾ। ਲਓ ਜੀ, ਹੈਲੋ ਸੰਜੇ।
ਹੈਲੋ ਜੀ।
ਸਤਿ ਸ਼੍ਰੀ ਅਕਾਲ ਜੀ। ਚਲੋ ਇਹਨਾਂ ਦਾ ਤੁਸੀਂ ਮਿਲ ਹੀ ਲੈਤਾ ਆ ਸਾਰੇ ਜਣੇ।
ਮੈਨੂੰ ਮਿਲ ਨਹੀਂ ਲੈਤਾ, ਮੈਨੂੰ ਮਿਲਾਓ। ਮੈਂ ਕੌਣ ਆ? ਮੈਨੂੰ ਮਿਲਾਓ ਤੁਸੀਂ, ਮੈਂ ਕੌਣ ਆ?
ਤੇ ਆਪਾਂ ਜੀ ਅੱਜ ਇਹਨਾਂ ਤੋਂ ਇੱਕ ਮੋਬਾਈਲ ਪਰਚੇਜ ਕੀਤਾ ਮੇਰੇ ਵੀਰੇ ਤੋਂ, ਤੇ ਇਹਨੇ ਆਪਣੇ ਭਾਬੀ ਲਈ ਬਹੁਤ ਪਾਪੜ ਵੇਲੇ ਨੇ, ਪਰ ਲਿਆ ਕੇ ਦਿੱਤਾ ਸਾਨੂੰ। Thank you so much bro.
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜ਼ਰੂਰ।
ਤੇ ਤੁਹਾਨੂੰ ਦਿਖਾਈ ਦਿੰਦਾ ਨਾ, ਪਹਿਲਾਂ ਮੈਂ ਲਾ ਲਿਆ ਮਨ।
ਤੁਸੀਂ ਦਿਖਾ ਲਓ ਇੱਕ ਵਾਰ ਸਾਰੇ, ਫਿਰ ਮੈਂ ਦੱਸ ਦੂੰ।
ਦੇਖੋ ਜੀ, ਸਟਾਰਟਿੰਗ 'ਚ ਚਿਮਨੀ ਆ। electronic ਕੋਈ ਵੀ ਚੀਜ਼ ਲੈਣੀ ਹੋਵੇ ਤੁਸੀਂ ਹਨਾ, ਇਹਨਾਂ ਕੋਲ ਆ ਸਕਦੇ ਹੋ। ਸੋ ਸਪੈਸ਼ਲੀ ਜਿੱਦਾਂ ਕਿ LED ਜੀ, ਬਹੁਤ ਵੱਡਾ ਸਟੋਰ ਆ ਬ్రో ਦਾ। ਜਿੱਦਾਂ ਕਿ LG ਦਾ ਇਹ ਖਾਸ ਇੱਥੇ ਬਜਾਜ 'ਤੇ ਵੀ ਤੁਹਾਨੂੰ ਹਨਾ ਸੁਵਿਧਾ ਮਿਲ ਜੂਗੀ ਬਜਾਜ ਕਾਰਡ ਦੀ। ਸੋ ਤੁਸੀਂ ਕਦੋਂ ਵੀ ਆ ਕੇ ਇਹਨਾਂ ਦੇ ਕੋਲ ਵਿਜ਼ਿਟ ਕਰ ਸਕਦੇ ਹੋ ਨਾ। Double door, single door, fridge, washing machine, ਸੋ ਲੱਗਦਾ AC। ਦੇਖੋ, ਮਤਲਬ ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ, ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੂਗੀ ਇੱਥੋਂ ਹਨਾ।
ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome back our YouTube channel Dhanaula couple vlogs. ਅੱਜ ਆਪਾਂ ਆਏ ਹੋਏ ਹਾਂ ਜੀ LG brand ਵਾਲਿਆਂ ਦੇ ਸੰਜੂ ਵੀਰੇ ਕੋਲ। ਇਹ ਇਹਨਾਂ ਦੇ ਕਲਾਸਮੇਟ ਵੀ ਨੇ, ਫਰੈਂਡ ਵੀ ਨੇ। ਤੇ ਹਾਇਰ, ਠੀਕ ਆ, ਆਪਾਂ ਤੁਹਾਨੂੰ ਸਾਰੇ ਜਿਹੜੇ ਜਿਹੜੇ ਬ੍ਰਾਂਡ ਇਹ ਰੱਖਦੇ ਨੇ ਉਹਨਾਂ ਨਾਲ ਵੀਰੇ ਨਾਲ ਮਿਲਾਉਣੇ ਆ, ਤੁਹਾਨੂੰ ਦੱਸਣਗੇ। ਤੇ ਆਪਾਂ ਇਹਨਾਂ ਤੋਂ ਫੋਨ ਵੀ ਪਰਚੇਸ ਕੀਤਾ, ਆਈਫੋਨ।
LED ਵੀ ਪਰਚੇਜ ਕੀਤੀ ਆ, ਫਰਿੱਜ ਵੀ ਪਰਚੇਜ ਕੀਤਾ, A to Z ਚੀਜ਼ ਸਾਰੀ ਚੀਜ਼ ਇਹਨਾਂ ਤੋਂ।
ਹਾਂ, ਆਪਣੇ ਘਰ ਦੇ ਵਿੱਚ ਜਿੰਨੀਆਂ ਵੀ electronic ਚੀਜ਼ਾਂ ਨੇ, ਤੁਸੀਂ ਸਾਰੇ ਬਲੌਗ ਦੇ ਵਿੱਚ ਦੇਖਦੇ ਹੋ, ਸਾਰੀਆਂ ਆਪਾਂ ਇੱਥੋਂ ਹੀ ਲਈਆਂ ਨੇ ਵੀਰੇ ਤੋਂ। ਇੱਥੋਂ ਤੱਕ ਕਿ ਮੇਰੇ ਪੇਕਿਆਂ ਦੇ ਵਿੱਚ ਵੀ, ਮਤਲਬ ਪੇਕੇ ਪਰਿਵਾਰ 'ਚ ਜਿੰਨਾ ਸਮਾਨ ਆ, ਏਸੀ ਨੇ, ਇਨਵਰਟਰ ਨੇ, ਫਰਿੱਜ ਨੇ, LED ਨੇ, ਕੁਛ ਵੀ ਆ, ਸਾਰਾ ਆਪਾਂ ਇੱਥੋਂ ਹੀ ਲੈਂਦੇ ਆ। ਤੇ ਫੀਡਬੈਕ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਵਧੀਆ, ਕਿਉਂਕਿ ਵੀਰੇ ਦੀ ਡੀਲਿੰਗ ਬਹੁਤ ਵਧੀਆ ਤੇ ਤੁਹਾਡੀ ਐਡਜਸਟਮੈਂਟ ਵੀ ਕਰ ਦਿੰਦੇ ਨੇ ਹਨਾ, ਤੇ ਸਮਾਨ ਵੀ ਬਹੁਤ ਵਧੀਆ, ਜਦੋਂ ਦਾ ਅਸੀਂ ਲਿਆ ਵਧੀਆ ਚੱਲ ਰਿਹਾ। ਤੇ ਹੁਣ ਆਪਾਂ ਇਹਨਾਂ ਤੋਂ ਹੀ ਪੁੱਛਦੇ ਆ ਇਹਨਾਂ ਕੋਲ ਕੀ ਕੀ ਹੈਗਾ ਤੇ ਕੀ ਕੀ ਇਹ ਦਿੰਦੇ ਨੇ, ਕਿੱਦਾਂ ਕਿੱਦਾਂ ਇਹਨਾਂ ਦਾ ਪ੍ਰੋਸੈਸ ਆ ਸਾਰਾ, ਕਿਹੜੀ ਕਿਹੜੀ ਚੀਜ਼ ਤੁਹਾਨੂੰ ਇੱਥੋਂ ਮਿਲ ਜੂਗੀ। ਤੁਹਾਨੂੰ ਮਿਲਾਉਣੇ ਆ ਹੁਣ ਆਪਾਂ ਇਹਨਾਂ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਠੀਕ ਹੈ ਜੀ। ਹਾਂਜੀ, ਦੇਖੋ ਜਿੱਦਾਂ ਇੱਧਰ ਫਰਿੱਜ ਨੇ, ਆਹ ਸਾਈਡ ਰੱਖੇ ਹੋਏ ਸਾਰੇ, ਤੇ ਇਸ ਸਾਈਡ LED ਵਗੈਰਾ ਆ ਗਈਆਂ, ਵਾਸ਼ਿੰਗ ਮਸ਼ੀਨਸ ਆ ਗਈਆਂ ਹਨਾ, AC, LEDs, inverter, geyser, chimney, ਮਤਲਬ ਫਿਲਟਰ ਵਗੈਰਾ ਸਭ ਕੁਝ, ਗੈਸੀ ਚੁੱਲ੍ਹੇ ਵਗੈਰਾ ਸਭ ਕੁਝ ਮਿਲ ਜੂ ਤੁਹਾਨੂੰ। ਤੇ ਆਹ ਵੀਰੇ ਤੋਂ ਆਪਾਂ ਪੁੱਛਦੇ ਹਾਂ, ਇਹ ਦੱਸਣਗੇ ਆਪਾਂ ਨੂੰ। ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਆਪਣੇ ਕੋਲ ਆਫਰ ਦੀਵਾਲੀ ਤੇ ਵੀ ਆਪਾਂ ਵਧੀਆ ਆਪਣੀ ਪਰਫਾਰਮੈਂਸ ਦਿੱਤੀ ਆ। ਕਸਟਮਰ ਸਾਡੇ ਕੋਲ ਰਿਪੀਟ ਆ ਰਿਹਾ ਹਰ ਇੱਕ ਚੀਜ਼ ਦਾ ਹੀ, LED, washing machine, fridge ਵਗੈਰਾ ਨੂੰ ਲੈ ਕੇ। ਹੁਣ ਵੀ ਕਾਫੀ ਬੈਟਰ ਬਜਾਜ ਕੰਨਿਓ ਲਗਾ ਲਓ, ਸਾਡੇ ਆਪਣੇ ਪਰਸਨਲ ਕੰਨਿਓ ਵਧੀਆ ਆਫਰਾਂ ਚੱਲ ਰਹੀਆਂ ਨੇ। ਸਾਡੇ ਕੋਲ side by side fridge, double door, semi ਤੋਂ ਲੈ ਕੇ ਫਰੰਟ ਲੋਡ ਤੱਕ ਸਾਰੀਆਂ ਵਾਸ਼ਿੰਗ ਮਸ਼ੀਨਾਂ, LED 32 inch ਤੋਂ ਲੈ ਕੇ ਮੰਨ ਕੇ ਚਲੋ 65, 75 ਸਾਰੇ ਅਵੇਲੇਬਲ ਨੇ। AC 2 star, 3 star, 4 star, 5 star, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਦੇ ਵਿੱਚ ਹਰ ਇੱਕ ਬ੍ਰਾਂਡ ਦੇ ਵਿੱਚ ਅਵੇਲੇਬਲ ਆ। Mitsubishi, LG, Samsung, Haier, Daikin, Lloyd, ਸਾਰੇ ਏਸੀ ਅਵੇਲੇਬਲ ਨੇ। ਹਰ ਇੱਕ ਦੇ ਉੱਪਰ ਬੈਟਰ ਆ। ਜਿਵੇਂ ਆਹ ਫਰਿੱਜ ਪਏ ਨੇ ਜੀ, ਇਹਨਾਂ ਉੱਪਰ ਬਹੁਤ ਜ਼ਿਆਦਾ ਡਿਸਕਾਊਂਟ ਬਜਾਜ ਦੀ ਸਕੀਮ ਚੱਲ ਰਹੀ ਆ, 1500 ਰੁਪਏ ਤੋਂ ਲੈ ਕੇ 2000 ਰੁਪਏ ਮੰਥਲੀ EMI, ਠੀਕ ਹੈ। ਬਜਾਜ ਦਾ ਆਪਣਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਇੱਥੇ, ਠੀਕ ਹੈ ਨਾ। ਔਰ ਸੈਮੀ ਵਾਸ਼ਿੰਗ ਦੇ ਉੱਤੇ 1000 ਰੁਪਏ ਮੰਥਲੀ EMI ਮਿਲ ਜੇਗੀ, ਫਰਿੱਜ ਦੇ ਉੱਪਰ 1000 ਰੁਪਏ ਮੰਥਲੀ EMI ਮਿਲ ਜੂ, LED ਦੇ ਉੱਪਰ 1000 ਰੁਪਏ ਮੰਥਲੀ EMI ਮਿਲ ਜੇਗੀ, ਠੀਕ ਹੈ। ਹੁਣ ਮੈਂ ਤੁਹਾਨੂੰ ਇੱਕ ਦਿਖਾ ਰਿਹਾ ਹਾਂ ਆਪਣੇ ਕੋਲੇ LED ਦੀ ਸਕੀਮ ਵਗੈਰਾ। ਆ ਜਾਓ
ਜੀ, LED।
ਜੀ, ਆਪਣੇ ਕੋਲੇ ਹਾਇਰ ਦੀ ਕੋਲ ਟੋਟਲ ਵੈਰਾਈਟੀ 32 ਇੰਚ ਤੋਂ ਲੈ ਕੇ 65 ਇੰਚ ਤੱਕ ਅਵੇਲੇਬਲ ਨੇ, ਠੀਕ ਹੈ ਨਾ ਜੀ।
ਓਕੇ।
32 ਇੰਚ, 43, 50, 55 ਹਰ ਇੱਕ ਤਰ੍ਹਾਂ ਦਾ। ਐਵੇਂ ਸਾਡੇ ਕੋਲੇ LG ਦੇ ਵਿੱਚ ਵੱਡੇ ਫਰਿੱਜ, ਜਿਵੇਂ ਆਪਾਂ ਗੱਲ ਕਰ ਲਈਏ side by side 4x4 fully convertible fridge, Samsung ਦੇ ਵਿੱਚ, LG ਦੇ ਵਿੱਚ ਹਰ ਇੱਕ ਤਰ੍ਹਾਂ ਦਾ ਪ੍ਰੋਡਕਟ ਅਵੇਲੇਬਲ ਹੁੰਦਾ ਜੀ। ਜਿਹੜੇ ਵੀ ਆਪਣੇ ਅਕੋਰਡਿੰਗ, ਆਪਣੀ ਚੁਆਇਸ ਅਕੋਰਡਿੰਗ ਸਿੰਗਲ ਡੋਰ ਤੋਂ ਲੈ ਕੇ ਸਾਈਡ ਬਾय ਸਾਈਡ ਆਪਣੇ ਕੋਲ ਹਰ ਇੱਕ ਤਰ੍ਹਾਂ ਦੀ ਰੇਂਜ ਅਵੇਲੇਬਲ ਹੈ। LED ਦੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, 32 ਇੰਚੀ ਤੋਂ ਲੈ ਕੇ 65 ਇੰਚੀ ਤੱਕ ਹਰ ਇੱਕ ਤਰ੍ਹਾਂ ਦੀ LED ਆਪਣੇ ਕੋਲੇ ਅਵੇਲੇਬਲ ਆ। ਸਭ ਤੋਂ ਮੇਨ ਅੱਜ ਕੱਲ੍ਹ ਚੱਲ ਰਿਹਾ ਜੀ Google TV, ਠੀਕ ਹੈ ਨਾ। ਹਾਇਰ Google TV ਦੇ ਰਿਹਾ ਜੀ। Google TV ਦੇ ਵਿੱਚ ਆਪਣੇ ਕੋਲ ਸਾਰੇ ਸਾਈਜ਼ ਅਵੇਲੇਬਲ ਨੇ ਔਰ ਬਹੁਤ ਹੀ ਘੱਟ ਰੇਂਜ ਦੇ ਵਿੱਚ ਔਰ ਵਧੀਆ ਆਫਰ ਦੇ ਨਾਲ ਅਸੀਂ ਤੁਹਾਨੂੰ ਕ੍ਰੈਡਿਟ ਕਾਰਡ ਲੈ ਆਓ ਸਾਡੇ ਕੋਲੇ, ਬਜਾਜ ਦੇ ਆਫਰ ਤੇ ਲੈ ਆਓ, ਠੀਕ ਹੈ ਨਾ ਜੀ। ਤੇ ਔਰ ਫੌਜੀ ਵੀਰਾਂ ਲਈ ਬਹੁਤ ਵਧੀਆ ਡਿਸਕਾਊਂਟ ਸਾਡੇ ਕੋਲੇ ਚੱਲ ਰਿਹਾ। ਜੇ ਕੋਈ ਫੌਜੀ ਭਾਈ ਵੀਰ ਹੈਗਾ ਤਾਂ ਉਹਨੇ ਕੋਈ ਸਮਾਨ ਪਰਚੇਸ ਕਰਨਾ ਤਾਂ ਉਹ ਵੀ ਸਾਡੇ ਕੋਲੇ ਆ ਕੇ ਵਿਜ਼ਿਟ ਕਰਕੇ ਸਮਾਨ ਲੈ ਸਕਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਆਪਾਂ ਤੁਹਾਨੂੰ ਸਾਰੇ ਜਿਹੜੀ ਜਿਹੜੀ ਚੀਜ਼ਾਂ ਪ੍ਰੋਡਕਟ ਇੱਥੋਂ ਮਿਲਦੇ ਨੇ ਦਿਖਾ ਕੇ ਤੇ ਵੀਰੇ ਨੇ ਤੁਹਾਨੂੰ ਸਾਰੀਆਂ ਚੀਜ਼ਾਂ ਬਾਰੇ ਦੱਸ ਵੀ ਦਿੱਤਾ। ਤੇ ਤੁਸੀਂ ਜਦੋਂ ਵੀ ਆਉਣਾ, ਇਹ ਧਨੌਲੇ ਨੇ, LG brand ਦਾ ਕੰਮ ਸਪੈਸ਼ਲੀ ਕਰਦੇ ਨੇ, ਤੁਸੀਂ ਇੱਥੋਂ ਆ ਕੇ ਸਮਾਨ ਲੈ ਸਕਦੇ ਹੋ। ਆਪਾਂ ਤਾਂ ਇੱਥੋਂ ਹੀ ਪਰਚੇਜ਼ ਕਰਦੇ ਆ, ਮੈਨੂੰ ਵਧੀਆ ਲੱਗਦਾ ਇਹਨਾਂ ਦੀ ਡੀਲਿੰਗ, ਇਹਨਾਂ ਦੀ ਬਹੁਤ ਵਧੀਆ, ਨੇਚਰ ਬਹੁਤ ਵਧੀਆ, ਤੁਹਾਨੂੰ ਗਿਫਟ ਵੀ ਦੇ ਦਿੰਦੇ ਹੁੰਦੇ ਨੇ ਨਾਲ। ਤੁਸੀਂ ਜਦੋਂ ਵੀ ਸ਼ਾਪਿੰਗ ਕਰਨੀ ਹੈ ਧਨੌਲੇ, ਇਹਨਾਂ ਨੂੰ ਜ਼ਰੂਰ ਮਿਲ ਕੇ ਜਾਇਓ ਤੇ ਧਨੌਲਾ ਕਪਲ ਦਾ ਨਾਂ ਜ਼ਰੂਰ ਲੈ ਦਿਓ ਵੀ ਅਸੀਂ ਉਹਨਾਂ ਦੀ ਵੀਡੀਓ ਦੇਖ ਕੇ ਆਏ ਸੀਗੇ। ਧਨੌਲਾ ਕਪਲ ਵਲੌਗ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਪਾਂ ਵੀ ਇੱਥੋਂ ਸਾਰੀਆਂ ਚੀਜ਼ਾਂ ਲੈਣੇ ਤੇ ਅੱਜ ਸਪੈਸ਼ਲੀ ਗਿਫਟ ਵੀ ਲੈਣੇ ਆ। ਹੁਣ ਆਪਾਂ ਜਾ ਕੇ ਕਾਊਂਟਰ ਤੇ ਮਿਲਦੇ ਆ ਜੀ ਉਹਨਾਂ ਨੂੰ। ਬਣੇ ਰਿਹਾ ਕਰੋ ਸਾਡੇ ਨਾਲ ਤੇ ਜ਼ਰੂਰ ਇੱਥੇ ਵਿਜ਼ਿਟ ਕਰਿਓ ਇੱਕ ਵਾਰ। ਤੇ ਹਾਂਜੀ, ਆਪਾਂ ਪਰਚੇਜ਼ ਕਰਨ ਆਏ ਸੀ ਕੱਲੀ ਜੇ ਵਾਲੀ ਆਈਟਮ, ਤੇ ਇਹਨਾਂ ਨੇ ਵੀਰੇ ਉਹਨਾਂ ਨੇ ਆਪਣੇ ਲਈ ਦੇਖੋ ਨਾ ਕੇਕ ਵੀ ਮੰਗਾਇਆ।
ਆ ਲੈ ਅਮਰਿਤ, ਆ ਦਿਖਾ ਦੇ।
ਮੈਨੂੰ ਬਹੁਤ ਵਧੀਆ ਲੱਗਿਆ। ਮਤਲਬ ਪਹਿਲੀ ਵਾਰ ਮੈਂ ਇੰਨੇ birthday ਸੈਲੀਬ੍ਰੇਟ ਕਰ ਲਿਆ ਆਪਣੀ ਜ਼ਿੰਦਗੀ 'ਚ। ਗਿਫਟ ਲੈ ਕੇ ਆਉਣੀ ਆ, ਆਪਦੇ ਲਈ ਲੈਣੇ ਆ ਕਿਸੇ ਚੀਜ਼, ਛੋਟਾ ਮੋਟਾ ਗਿਫਟ ਹੈ ਨਾ ਕੋਈ ਦੇ ਦੇ, ਪਰ ਵੀਰੇ ਨੇ ਕੇਕ ਲੈ ਕੇ ਆਂਦਾ। Thank you so much ਵੀਰਾ ਭਾਬੀ ਦੋਨਾਂ ਦਾ, ਵੀਰੇ ਨਾਲ ਤੁਹਾਨੂੰ ਭਾਬੀ thank you, thank you, thank you, thank you, thank you.
Thank you, thank you ਜੀ। Happy birthday ਜੀ, happy birthday.
ਤੇ ਇੱਕ ਹੋਰ ਵੀ ਚੀਜ਼ ਆ ਜੀ, ਇਹ ਗਿਫਟ ਫੋਨ ਦੇ ਪਿੱਛੇ ਨਾ ਵੀਰੇ ਨੇ ਮੇਰੇ ਲਈ ਮਤਲਬ ਅੱਜ ਬਹੁਤ ਸਟਰਗਲ ਕੀਤਾ। Thank you so much specially. ਮਤਲਬ ਇੰਨਾ ਮੈਨੂੰ ਲੱਗਦਾ ਮਨਦੀਪ ਨੇ ਨਹੀਂ ਕੀਤਾ ਜਿੰਨਾ ਵੀਰੇ ਨੇ ਕੀਤਾ, ਕਿਉਂਕਿ ਇੱਕ ਭੈਣ ਦੇ ਰਿਸ਼ਤੇ ਦੇ ਤੌਰ ਤੇ ਲਾ ਲਓ, ਭਾਬੀ ਦੇ ਲਾ ਲਓ ਹਨਾ, ਵੀ ਵੀਰੇ ਨੇ ਆਪਦੇ ਕੰਮ ਛੱਡ ਕੇ ਸਪੈਸ਼ਲ ਕੋਈ ਰੀਜ਼ਨ ਹੋ ਗਿਆ ਸੀ ਸਾਨੂੰ ਕਲਰ ਦਾ, ਤੇ ਸਪੈਸ਼ਲੀ ਮੇਰੇ ਲਈ ਜਾ ਕੇ ਐਡੀ ਦੂਰੋਂ ਲੈ ਕੇ ਆਏ ਨੇ ਵੀ birthday ਦਾ ਗਿਫਟ ਅੱਜ ਹੀ ਲੈਣਾ। ਤੇ ਇਹਨਾਂ ਨੂੰ ਮੈਂ ਸੈੱਟ ਕਰਤਾ ਸੀ, ਇਹ ਕਹਿੰਦੇ ਕੋਈ ਨਾ ਫਿਰ ਆਪਾਂ ਹੈਪੀ ਹੋ ਗਏ, ਹੈਪੀ ਹੋ ਗਏ, ਠੀਕ ਹੈ।
ਨਹੀਂ ਨਹੀਂ, ਹੁਣ ਹੈਪੀ ਹੈ ਜੀ, ਹੁਣ ਹੈਪੀ ਹੈ।
Thank you, thank you so much.
Thank you ਜੀ, thank you so much.
Thank you ਜੀ, thank you.
Thank you ma'am, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਪੈਸ਼ਲੀ ਬਜਾਜ ਲਈ।
Thank you. ਇੰਨੇ ਪੈਸੇ
ਚਲੋ ਹੀ ਜੰਨਾ ਆ।
ਆਜੋ ਵੀ ਸਾਰੇ, ਤੁਸੀਂ ਵੀ ਖਾ ਲਓ।
ਸਾਰੇ ਆਇਓ, ਬਲੌਗ 'ਚ ਨਹੀਂ ਆਉਣਾ ਕਿਸੇ ਨੇ।
ਆਜੋ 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 ਭਾਈ, ਬਲੌਗ ਚ ਆਜੋ ਭਾਈ ਸਾਰੇ।
ਆਜੋ ਆਜੋ।
ਬੁੜੇ ਹੋ ਕੇ ਬਲੌਗ ਦੇਖਿਆ ਕਰਿਓ ਵੀ ਜਵਾਨ ਹੁੰਦੇ।
ਆਜੋ ਜੀ, ਆਜੋ ਆਜੋ ਆਜੋ।
ਹੱਥ ਤੇ ਕਿਉਂ ਨਾ ਹੱਥ ਤੇ ਫੋਨ ਮਤ ਖੋਲਿਓ ਪਹਿਲੇ, ਵੀਡੀਓ ਸ਼ੂਟ ਕरेंगे पहले सारे आके।
ਆਜੋ ਜੀ, ਆਜੋ ਆਜੋ। ਬਣ ਰਿਹਾ ਬਲੌਗ, ਲੱਗੀ ਜਾਂਦੀ ਹੈ।
हाँ, वो गिफ्ट
ਹਾਂ, ਆ ਲਓ ਆ ਲਓ ਆ ਲਓ।
Happy
Happy birthday ਜੀ, happy birthday.
birthday happy birthday.
Free का फेशियल,
ਹਾਂ,
चॉकलेट फेशियल।
ਲੋ ਜੀ ਤੁਹਾਡਾ ਗਿਫਟ।
ये लो आपका गिफ्ट।
ਸੰਜੂ ਕਾਲ ਕਰ ਲੈ ਚਲੋ। ਆ ਜਾ।
ਆਹ ਛੋਟਾ ਗਿਫਟ ਲੈ ਲਓ।
ਛੋਟਾ ਨੋਟ ਲੈ ਲਓ।
ਦੋ ਤਰ੍ਹਾਂ ਦੇ ਲੈ ਵੀ ਚੰਗੇ।
माँ तो ठीक, एक मिनट फोन मत खोलना उसका नहीं।
Okay.
Thank you so much, ਬਹੁਤ ਵਧੀਆ ਲੱਗਿਆ birthday ਸੈਲੀਬ੍ਰੇਟ। ਹਜੇ ਮੈਂ ਰਾਤ ਨੂੰ ਕਰਨਾ ਸੀ, ਪਹਿਲਾਂ ਹੀ ਹੋ ਗਿਆ।
ਇੱਕ ਇੱਕ ਐਡ। ਅੱਜ ਬਜਾਜ ਫਾਈਨਾਂਸ ਤੋਂ BSM ਸਾਹਿਬ ਜੋਤੀ ਜੀ ਸਾਡੇ ਲਈ ਕੈਸ਼ਬੈਕ ਦੀ ਸਕੀਮ ਲੈ ਕੇ ਆਏ ਨੇ। ਦੱਸੋ ਜੀ ਮੈਡਮ।
मैं आपके लिए लेके आई हूँ बजाज फाइनेंस से महा कैशबैक ऑफर। ये 16 नवंबर से 23 नवंबर तक आपके लिए महा कैशबैक है। और आप अगर ये 10,000 से 24,000 तक का कोई भी प्रोडक्ट परचेज करते हैं तो सोनी लाइव प्लस G5 का आपको सब्सक्रिप्शन फ्री है एक साल के लिए। अगर आप 25,000 से 35,000 का कोई प्रोडक्ट परचेज करते हैं तो आपके लिए 1000 रुपए का कैशबैक है। अगर आप 35,000 से 50,000 तक का कोई प्रोडक्ट परचेज करते हैं तो 1250 रुपए का कैशबैक है। और 50,000 से ऊपर का आप कोई भी प्रोडक्ट परचेज करते हैं तो 2500 रुपए का कैशबैक है। आइए और अपने नियर बाय स्टोर पर जल्दी से जल्दी विजिट करिए।
ਆ ਗਏ ਜੀ, ਆ ਗਏ ਆਪਾਂ।
ਇਹ ਕੈਸ਼ਬੈਕ ਇੰਸਟੈਂਟ ਮਿਲੇਗਾ ਜੀ।
ਅਸੀਂ ਹੈਗੇ ਆ ਜੀ 16 ਤੋਂ 23 ਦੇ ਵਿੱਚ ਵਾਲੇ, ਆਪਣਾ birthday ਆ।
हाँ जी, बिल्कुल इंस्टेंट मिलेगा।
ਆਪਾਂ ਵੀ ਇਹਨਾਂ ਤੋਂ ਕੈਸ਼ਬੈਕ 50,000 ਤੋਂ ਉੱਪਰ ਵਾਲੀ ਆਈਟਮ ਲੈ ਕੇ ਜਾਵਾਂਗੇ। ਲਓ ਜੀ, ਸਾਨੂੰ ਵੀ ਆਈਟਮ ਕੋਈ। Thank you. ਤੇ ਆਪਣਾ ਕੈਸ਼ਬੈਕ ਵੀ ਮਿਲ ਗਿਆ ਜੀ, ਹੁਣ ਆਪਾਂ ਲੈ ਚੱਲੇ।
Thank you.
Thank you so much. ਤੇ ਤੁਸੀਂ ਵੀ ਸਾਰੇ ਜਰੂਰ ਵਿਜ਼ਿਟ ਕਰਿਓ ਤੇ ਸਾਰੇ ਜਾਣੇ ਆਪਣਾ ਆਪਣਾ ਕੈਸ਼ਬੈਕ ਜਰੂਰ ਲੈ ਕੇ ਜਾਇਓ ਤੇ ਆਈਟਮਾਂ ਵੀ ਖਰੀਦ ਕੇ ਲੈ ਕੇ ਜਾਇਓ ਤੇ ਬਣੇ ਰਿਹਾ ਕਰੋ dhanaula couple vlogs ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ,
ਲੈ ਕੇ ਕਿੱਥੇ ਜਾਣਾ?
Electronics, electronics Dhanaula.
Shiva
Shiva electronics Dhanaula, ਮੇਰਾ ਬੈਸਟ ਫਰੈਂਡ।
ਕਿਉਂਕਿ ਇਹ ਇਹਨਾਂ ਦੇ ਫਰੈਂਡ ਵੀ ਨੇ, ਕਲਾਸਮੇਟ ਵੀ ਨੇ ਤੇ ਹੁਣ ਮਤਲਬ ਫੈਮਿਲੀ ਰਿਲੇਸ਼ਨ ਵੀ ਨੇ ਆਪਣੇ। ਮੈਂ ਤੁਹਾਨੂੰ ਦੱਸਿਆ ਸੀ, ਮੇਰੇ ਪੇਕਿਆਂ ਦੀਆਂ ਸਾਰੀਆਂ ਆਈਟਮਾਂ ਜਿੰਨੀਆਂ ਘਰ ਲੱਗੀਆਂ ਨੇ ਤੇ ਇੱਥੋਂ ਵਾਲੇ ਸਾਰੀਆਂ ਇੱਥੋਂ ਹੀ ਪਰਚੇਸ ਕਰਦੇ ਆ ਆਪਾਂ। ਮੇਰੇ ਨਾਨਕੇ ਵੀ ਇੱਥੋਂ ਹੀ ਲੈ ਕੇ ਜਾਂਦੇ ਆ।
ऑफर लिमिटेड टाइम 16 से 23 नवंबर।
ਤੇ ਹਾਂ, 16 ਤੋਂ 23 ਨਵੰਬਰ ਦੇ ਵਿੱਚ ਫਟਾਫਟ ਆਓ ਤੇ ਕੈਸ਼ਬੈਕ ਲੈ ਜਾਓ।
ਕਾਰਡ Free ਹੈ ਬਜਾਜ ਦਾ।
Thank you. ਕਾਰਡ ਫ੍ਰੀ ਬਣੂਗਾ ਬਜਾਜ ਦਾ।
Thank you ਜੀ, thank you so much.
Thank you,
Okay,
Happy birthday.
ਤੇ ਸਾਡਾ ਨਾਮ Dhanaula couple vlog ਦਾ ਨਾਮ ਲੈ ਕੇ ਆ ਜਾਓ, ਤੁਹਾਨੂੰ ਸਪੈਸ਼ਲ ਡਿਸਕਾਊਂਟ।
thank you, thank you.
ਤੁਹਾਨੂੰ ਚਾਹ ਨਾਲ ਮਠਾਈ ਖਵਾ ਕੇ ਭੇਜਣਗੇ, ਕਹਿ ਦਿਓ dhanaula couple vlog ਦਾ ਚੈਨਲ।
ਆ ਜਾਓ, ਹੁਣ ਆਪਾਂ ਫੋਨ ਓਪਨ ਕਰੀਏ।
ਹਾਂਜੀ।
ਹਾਂਜੀ ਹਾਂਜੀ।
ਚਲੋ ਆ ਜਾਓ।
ਓ ਜੀ।
अब इसको नीचे से स्वाइप करके फिर ऊपर से कट कर दो इसको।
ਚਲ ਹੱਥ ਜਰਾ
ਉਹ ਆਇਆ ਤਾਂ ਹੋਏ ਸੀਗੇ ਹਾਂ ਬਈ, ਆਪਣੇ ਵਾਸਤੇ ਰੀਲ,
पहले बाहर निकालो, पॉलीथीन से बाहर।
ਹੈਂ?
ਮੇਰੇ ਵਾਸਤੇ ਰੀਲ
ਅੱਛਾ,
ਬੱਚੇ ਨੇ
ਫਿਰ ਵੀ ਭੈਣ ਦੇਖ ਲੈ ਕਿੰਨਾ
ਲੈ ਦੱਸ, ਉਹ ਸਾਰਿਆਂ ਨੂੰ ਪਤਾ ਲੱਗ ਜੂਗਾ।
ਠੀਕ ਹੈ।
ਬੱਚੇ ਤੋਂ ਬਣਾ ਲਓ ਇਹ ਰੰਗ ਦਾ ਦੱਸ
ऊपर वाला ऊपर ऊपर हो रहे।
Thank you, thank you so much.
ਜਿਹੜਾ ਤੁਸੀਂ Colour ਕਹਿ ਰਹੇ ਸੀ ਉਹੀ ਮਿਲ ਗਿਆ ਜੀ colour।
Same same.
Thank you.
क्या बात है, फ्री में मिला है इतना? Thank you.
Colour ਤਾਂ ਦੇਖੋ।
नहीं, फ्री में मिला है इतना इतना thank you.
ਨਹੀਂ, thank you so much.
ਨਾ ਨਾ ਜੀ, ਬਹੁਤ ਦੂਰ ਤੋਂ ਲੈ ਕੇ ਆਂਦੇ ਆ।
Same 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 same.
ਹਾਂਜੀ ਹਾਂ, ਲਓ ਜੀ, ਕਰੋ ਓਪਨ ਇਹਨੂੰ।
ਦੋ ਦੋ ਹੋ ਗਏ।
नीचे से, नीचे से।
ਉਧਰ ਕਹਿੰਦਾ ਤੂੰ ਵੀ ਲੈ ਲਾ।
हाँ, टक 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 टक।
ਯੇ!
वाह भाई, मौज कर the.
Thank you, thank you Sanju, thank you
Thank you, thank you so
ਬਹੁਤ ਬਹੁਤ
so much.
ਸਾਰਿਆਂ ਦਾ thank you.
ਸ਼ੁਭਕਾਮਨਾਵਾਂ, ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ।
Cash back.
ये लो, कितना कैशबैक चाहिए था आपको?
ਖੰਭਾ ਗਣੀ।
5, 6, 7, 8, 9, 8।
50,000 ਤੋਂ ਉੱਪਰ ਦੀ ਆਈਟਮ ਲਈ ਕੈਸ਼ਬੈਕ
ਆਹ ਦੇਖੋ, 5-500 ਦੇ ਮਿਲੇ ਜੀ
ये लो यार,
ਸੀਗਾ ਹਨਾ।
ਇਕੱਠੇ।
Thank you.
Cashback he cashback है मैडम, हमने धोखा।
ਨਮਸਕਾਰ।
ਨਮਸਤੇ।
ਮੋਬਾਈਲ ਲੈਣ ਤੋਂ ਬਾਅਦ ਸੰਜੂ ਨੇ ਇੱਕ ਗਿਫਟ ਹੋਰ ਦਿੱਤਾ ਆਪਾਂ ਨੂੰ।
ਇੰਨੇ ਪੈਸੇ ਆਈਫੋਨ ਤੇ ਲਾਤੇ, ਗਿਫਟ ਵੀ ਮਿਲ ਗਿਆ, ਡਿਜ਼ਰਟ ਟ੍ਰੇਨੀਅਮ ਕਲਰ ਵੀ ਲਿਆ ਤਾ ਵੀਰੇ ਨੇ, thank you so much. ਤੇ ਜਾਂਦੇ ਜਾਂਦੇ ਇੱਕ ਗਿਫਟ ਹੋਰ ਮਿਲ ਗਿਆ।
Thank you ਜੀ, ਬਹੁਤ ਬਹੁਤ ਸ਼ੁਭਕਾਮਨਾਵਾਂ ਜੀ ਤੁਹਾਨੂੰ।
Thank you so much ਵੀਰੇ, thank you.
Thank you ਜੀ, thank you.